ਉਸ ਤੋਂ ਉਪਰੰਤ ਉਹਨਾਂ ਦੇ ਜਿੰਨੇ ਵੀ ਵਿੰਗ ਆ, ਭਾਵੇਂ ਉਹ ਐਸਸੀ ਵਿੰਗ ਆ, ਬੀਸੀ ਵਿੰਗ ਆ, ਇਸਤਰੀ ਵਿੰਗ ਆ, ਉਹ ਸਾਰਿਆਂ ਦੇ ਵੀ ਮੀਟਿੰਗਾਂ ਬੁਲਾਈਆਂ। ਔਰ ਅਹ, ਧੰਨਵਾਦ ਜੀ, ਖੇੜਾ ਸਾਹਿਬ ਅਹ, ਵਿੱਚ ਬੈਠੇ ਆ, ਕਿਉਂਕਿ ਅਕਸਰ ਥੋੜੀ ਸਿਹਤ ਨਾਸਾਜ਼ ਸੀ ਇਹਨਾਂ ਦੀ। ਅਹ, ਨਾਲ ਦੀ ਨਾਲ ਯੂਥ ਵਿੰਗ ਦੀ ਮੀਟਿੰਗ ਕੱਲ੍ਹ ਹੋ ਚੁੱਕੀ ਹੈ ਤੇ ਉਹਦੇ ਲਈ ਮੈਂ ਖਿਮਾ ਮੰਗਦਾ ਜੀ ਤੁਹਾਡੇ ਤੋਂ। ਸੋ ਅਹ, ਸਾਡੀ ਜਿਹੜੀ ਐਸਸੀ ਵਿੰਗ ਦੀ ਮੀਟਿੰਗ ਹੈ ਕੱਲ੍ਹ ਨੂੰ ਚੰਡੀਗੜ੍ਹ ਅਹ, ਅਠਾਈ ਸੈਕਟਰ ਦੇ ਵਿੱਚ ਪਾਰਟੀ ਦਫ਼ਤਰ ਦੋ ਵਜੇ ਆ। ਸਾਰੇ ਐਸਸੀ ਵਿੰਗ ਨਾਲ ਸੰਬੰਧਿਤ ਜਿੰਨੇ ਵੀ ਸਾਡੇ ਅਹ, ਵੀਰ ਆ, ਉਹਨਾਂ ਨੂੰ ਸਿਨਿਮਰ ਬੇਨਤੀ ਹੈ ਕਿ ਕੱਲ੍ਹ ਨੂੰ ਆਪਾਂ ਦੋ ਵਜੇ ਉੱਥੇ ਪਹੁੰਚਣਾ, ਤਾਂ ਕਿ ਪ੍ਰਧਾਨ ਜੀ ਨੂੰ ਇਹ ਅਹਿਸਾਸ ਕਰਾ ਸਕੀਏ ਕਿ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਚੱਟਾਨ ਦੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਅਹ, ਮਜ਼ਬੂਤੀ ਦੇ ਨਾਲ ਖੜਾ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਤੀਸਰੀ ਚ ਆ ਗਿਆ, ਉਹ ਦੁਬਾਰਾ ਆ ਕੇ ਪਿਛਲੀ ਲਾਈਨ 'ਚ ਬੈਠੇਗਾ ਤੇ ਬਤੌਰ ਵਰਕਰ ਕੰਮ ਸ਼ੁਰੂ ਕਰੇਗਾ। ਇਹ ਫੈਸਲਾ ਪਾਰਟੀ ਦੀ ਵਰਕਿੰਗ ਕਮੇਟੀ ਨੇ, ਕੋਰ ਕਮੇਟੀ ਨੇ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਦੇ ਵਿੱਚ ਆਲਰੇਡੀ ਤਿੰਨ ਦਿਨ ਪਹਿਲਾਂ ਹੋ ਚੁੱਕਿਆ। ਉਹ ਤੋਂ ਅਗਲੀ ਗੱਲ ਉਹਦੇ ਤੋਂ ਅਗਲੀ ਗੱਲ ਜੀ ਜਿਹੜੀ ਆ, ਦੇਖੋ, ਬਿਲਕੁਲ ਸਪਸ਼ਟ ਹੋ ਕੇ ਹੁਣ ਜਿਹੜਾ ਚੱਲੂਗਾ, ਜਿਹੜਾ ਬਿਲਕੁਲ ਸਪਸ਼ਟ ਹੋ ਕੇ ਚੱਲੂਗਾ, ਉਹ ਸਾਡੇ ਸਿਰ ਦਾ ਤਾਜ ਹੋਊਗਾ। ਜਿਹੜਾ ਸਪਸ਼ਟ ਹੋ ਕੇ ਨਹੀਂ ਚੱਲੂਗਾ, ਜਿਹੜਾ ਡਬਲਿੰਗ ਕਰੂਗਾ, ਸਾਡਾ ਕੁਝ ਨਹੀਂ ਲੱਗਦਾ। ਮੈਂ ਪਹਿਲਾਂ ਕਹਿਤਾ, ਤੁਸੀਂ ਪਛਾਣ ਲਓ ਸਾਰੇ, ਉਹਨਾਂ ਨੂੰ ਇਗਨੋਰ ਕਰ ਦਿਓ, ਕੋਈ ਲੋੜ ਨਹੀਂ। ਮੈਂ ਢੱਡਾ ਜੀ ਨੂੰ ਬੇਨਤੀ ਕਰਦਾ ਕਿ ਉਹ ਕੱਲ ਦੀ ਮੀਟਿੰਗ ਦੇ ਸੁਨੇਹਾ ਉਹਨਾਂ ਨੇ ਲਾਉਣਾ ਉਹ।
ਪਰਮ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ।
ਤੇ ਫਿਰ ਬਹੁਤ ਟਾਈਮ ਲੱਗੂਗਾ। ਪਹਿਲਾਂ ਸਭ ਤੋਂ ਵੱਡਾ ਤੁਹਾਡਾ ਧੰਨਵਾਦ ਕਿ ਤੁਸੀਂ ਇੱਕ ਸੁਨੇਹੇ ਤੇ ਰਾਤੀ ਕੱਲ੍ਹ ਹੀ ਮੈਂ ਡਾਕਟਰ ਸਾਹਿਬ ਨੇ ਫੈਸਲਾ ਕੀਤਾ ਵੀ ਆਹ ਕੁਛ ਕਰ ਲਈਏ ਆਪਾਂ, ਤੇ ਇਹ ਕਹਿੰਦੇ ਬਿਲਕੁਲ ਠੀਕ ਹੈ। ਮੈਂ ਕਿਹਾ ਆਪਾਂ ਪਹਿਲਾਂ ਲੋਕਾਂ ਦੀ ਰਾਏ ਲੈ ਲਈਏ, ਲੈ ਕੇ ਫਿਰ ਆਪਾਂ ਇਹ ਕਰੀਏ ਸਾਰਾ, ਕਿਉਂਕਿ ਲੋਕਾਂ ਦੇ ਤੁਹਾਡੇ ਸਿਰ ਤੇ ਆਪਾਂ ਚੱਲਣਾ ਸਾਰਾ, ਤੁਸੀਂ ਸਾਡੇ ਹੱਥ ਪੈਰ ਬਾਹਾਂ ਤੁਸੀਂ ਆ ਸਾਡੇ ਸਾਰੇ। ਸੋ ਇਸ ਲਈ ਅਸੀਂ ਤੁਹਾਨੂੰ ਅੱਜ ਕਸ਼ਟ ਦਿੱਤਾ ਔਰ ਮੈਂ ਬਹੁਤ ਧੰਨਵਾਦ ਹਾਂ, ਕਿਉਂਕਿ ਕੰਮ ਦਾ ਵੀ ਟਾਈਮ ਆ, ਝੋਨਾ ਲਾਉਣਾ, ਪਾਣੀ ਆਉਂਦਾ ਨਹੀਂ, ਬਿਜਲੀ ਆਉਂਦੀ ਨਹੀਂ, ਲੋਕਾਂ ਦੀ ਬੜੀ ਪ੍ਰੋਬਲਮ ਹੈ। ਫਿਰ ਵੀ ਤੁਸੀਂ ਮੈਨੂੰ ਵੀ ਸੁਨੇਹਾ ਲੱਗਾ, ਰਹਿ ਵੀ ਗਏ ਗਏ ਸੁਨੇਹੇ ਵਿੱਚੋਂ, ਸੋ ਉਹਨਾਂ ਵੀਰਾਂ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਅੱਜ ਤਾਂ ਅਸੀਂ ਪਹਿਲਾਂ ਤੁਹਾਡੀ ਛੋਟੀ ਮੀਟਿੰਗ ਸੱਦੀ ਸੀ ਜਿਹੜੀ ਸੀ, ਜਿਹੜੇ ਉਹ ਉਹਦੇ 'ਚ ਅਸੀਂ ਆਪ ਤੁਹਾਡੀ ਸਲਾਹ ਲੈਣੀ ਸੀ, ਵੱਡੀ ਮੀਟਿੰਗ ਆਪਾਂ ਫਿਰ ਕਰਾਂਗੇ। ਸੋ ਇਸ ਲਈ ਮੈਂ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ, ਕਿਉਂਕਿ ਸਾਨੂੰ ਵੀ ਉਹਨਾਂ ਗੱਲਾਂ ਦਾ ਨਹੀਂ ਸੀ ਪਤਾ ਜਿਹੜੀਆਂ ਕਿ ਅੱਜ ਤੁਹਾਨੂੰ ਇਹਨੇ ਸਾਰੀਆਂ ਐਕਸਪਲੇਨ ਕਰਤੀ ਹੈ। ਸਾਡੇ ਵੀ ਮਨ ਚ ਆਉਂਦਾ ਸੀ, ਅਸੀਂ ਕਿਹਾ ਵੀ ਸੀ ਪ੍ਰਧਾਨ ਜੀ ਨੂੰ ਵੀ ਜਦ ਆਪਾਂ ਉਹਨੂੰ ਤੱਕੜੀ ਦਾ ਨਿਸ਼ਾਨ ਦਿੱਤਾ ਤਾਂ ਆਪਣੀ ਉਹਨੂੰ ਮਦਦ ਕਰਨੀ ਚਾਹੀਦੀ ਹੈ, ਹਰੀਏ ਚਾਹੇ ਜਿੱਤੀ ਜੋ ਮਰਜ਼ੀ ਹੋਵੇ।
ਪਰ ਉਹਦੇ ਹਾਲਾ- ਹਾਲਾਤ ਨੇ ਜੋ ਡਾਕਟਰ ਸਾਹਿਬ ਨੇ ਦੱਸ ਹੀ ਦਿੱਤੇ ਨੇ ਤੁਹਾਨੂੰ ਤੇ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਤਾਂ ਦੱਸਿਆ ਤਾਂ ਜੋ ਤੁਸੀਂ ਪਿੰਡਾਂ ਵਿੱਚ ਲੋਕਾਂ ਨੂੰ ਸਮਝਾ ਸਕੋ, ਜਿਹੜਾ ਤੁਹਾਨੂੰ ਕੋਈ ਕੁਐਸਚਨ ਕਰੇ ਉਹਨੂੰ ਤੁਸੀਂ ਦੱਸ ਸਕੋ ਕਿ ਕਹਾਣੀ ਤਾਂ ਆਹ ਹੈ। ਇੱਥੇ ਮਨਜ਼ੂਰੀ ਆ ਗਈ ਸਾਰੀ ਗੱਲ ਦੀ। ਕਿ ਪਹਿਲਾਂ ਉਸ ਬੀਬੀ ਨੂੰ ਦੱਸ ਕੇ, ਜਿੱਦਾਂ ਤੁਹਾਨੂੰ ਦੱਸਿਆ, ਮੈਂ ਰਿਪੀਟ ਨਹੀਂ ਕਰਨੀ ਚਾਹੁੰਦਾ, ਤੁਸੀਂ ਸਭ ਨੇ ਬਹੁਤ ਧਿਆਨ ਨਾਲ ਸੁਣੀ ਸਾਰੀ ਗੱਲ। ਫਿਰ ਅਸੀਂ ਇਹ ਵੀ ਬੇਨਤੀ ਕਰਦੇ ਹਾਂ, ਕਿਉਂਕਿ ਉਧਰ ਉਹਦੇ ਮੀਟਿੰਗ ਹੋਈ, ਸਾਡੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਸੀ, ਉੱਥੇ ਵੀ ਫੈਸਲਾ ਇਹ ਹੋਇਆ ਸੀ, ਕਈ ਤਾਂ ਤੁਹਾਡੇ ਉਹ ਕੁਛ ਵੀਰ ਗਰਮ ਸੀ ਵੀ ਇਹਨਾਂ ਨੂੰ ਸਾਰਿਆਂ ਨੂੰ ਕੱਢ ਦਿਓ ਜੀ, ਅੱਜੇ ਕੱਢ ਦਿਓ, ਅੱਜੇ ਕੱਢ ਦਿਓ। ਲੇਕਿਨ ਪ੍ਰਧਾਨ ਜੀ ਚੁੱਪ ਰਹੇ। ਸਾਡਾ ਭੁੰਦੜ ਸਾਹਿਬ ਵਰਕਰ ਦਾ ਐਕਸ਼ਨ ਕਮੇਟੀ ਦਾ ਮੈਂਬਰ ਹੈ, ਇਹਦਾ ਚੇਅਰਮੈਨ ਹੈ, ਤੇ ਅਸੀਂ ਸਾਰਿਆਂ ਨੂੰ ਕਿਹਾ ਵੀ ਪ੍ਰਧਾਨ ਇਹ ਨਹੀਂ ਕਰਨਾ, ਆਪਾਂ ਕਿਸੇ ਨੂੰ ਨਹੀਂ ਕੱਢਣਾ। ਆਪਾਂ ਅੱਗੇ ਤਾਂ ਆਪਾਂ ਮੁੱਠੀ ਭਰ ਤੱਕ ਗਏ ਆ, ਜੇ ਹੋਰ ਕੱਢਣ ਲੱਗੇ ਤਾਂ ਮੁੱਠੀ ਭਰ ਤੋਂ ਵੀ ਥੱਲੇ ਚੱਲਾਂਗੇ ਆਪਾਂ। ਇਹ ਕੰਮ ਨਹੀਂ ਆਪਾਂ ਕਰਨਾ। ਜਿਹੜਾ ਪਾਰਟੀ 'ਚ ਹੁਣ ਵੀ ਆਉਂਦਾ ਹਲੇ।